ਚੰਗੇ ਭਵਿੱਖ ਬਣਾਉਣ ਦੇ ਲਈ ਬੱਚਿਆਂ ਨੂੰ ਮੁੱਢਲੀ ਵਿੱਦਿਆ ਤੇ ਢਾਂਚਾ ਦੇਣਾ ਜ਼ਰੂਰੀ ਆ। ਹੁਣ ਜੇ ਸਾਡੇ ਬੱਚੇ ਮੁੱਢਲੀਆਂ ਸਹੂਲਤਾਂ ਤੋਂ ਹੀ ਮੁਨਕਰ ਹੋਣਗੇ, ਉਹਨਾਂ ਨੂੰ ਮਿਲੂਗਾ ਹੀ ਨਹੀਂ ਤੇ ਅੱਗੇ ਤਰੱਕੀ ਕੀ ਕਰਨਗੇ? ਸਾਡੇ ਬੜੇ ਚੋਟੀ ਦੇ ਸਕੂਲ ਨੇ ਅਮਰਗੜ੍ਹ ਹਲਕੇ ਦੇ ਵਿੱਚ, ਜਿਨ੍ਹਾਂ ਦਾ ਨਾਮ ਬੜਾ ਤੇ ਮੈਨੂੰ ਲੱਗਦਾ ਕਈ ਪ੍ਰਾਈਵੇਟ ਸਕੂਲਾਂ ਨਾਲੋਂ ਸਾਡੇ ਸਕੂਲ ਬਿਹਤਰ ਨੇ। ਬਹੁਤ ਸਾਰੇ ਧਰਤੀ ਦਾ ਜਿਹੜਾ ਪਾਣੀ ਤੇ ਡੂੰਘਾ ਹੋ ਗਿਆ, ਡੂੰਘੇ ਹੋਣ ਨਾਲ ਤਾਂ ਹਜ਼ਾਰਾਂ ਸਮੱਸਿਆ ਪੈਦਾ ਹੁੰਦੀਆਂ ਨੇ।
ਬਹੁਤ ਬਹੁਤ ਧੰਨਵਾਦ ਕਰਦੇ ਐਮਐਲਏ ਸਾਹਿਬ ਦਾ, 7,51,000 ਦੀ ਗ੍ਰਾਂਟ ਇਹਨਾਂ ਨੇ ਦਿੱਤੀ ਤੇ ਸਕੂਲ ਨੂੰ ਬਹੁਤ।
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਬੰਨਵੀ। ਅੱਜ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਵੱਲੋਂ ਸਲਾਰ ਸਕੂਲ ਦੇ ਵਿੱਚ ਉਦਘਾਟਨ ਕੀਤਾ ਜਾ ਰਿਹਾ ਹੈ। ਲਗਾਤਾਰ ਅਮਰਗੜ੍ਹ ਹਲਕੇ ਦੇ ਸਕੂਲਾਂ ਦਾ ਸਿੱਖਿਆ ਕ੍ਰਾਂਤੀ ਤਹਿਤ ਉਦਘਾਟਨ ਕੀਤਾ ਜਾਂਦਾ ਹੈ। ਗੱਲਬਾਤ ਕਰ ਲੈਂਦੇ ਹਾਂ ਕਿ ਹੁਣ ਤੱਕ ਕਿੰਨੇ ਕੁ ਸਕੂਲਾਂ ਦਾ ਉਦਘਾਟਨ ਕਰ ਚੁੱਕੇ ਨੇ, ਕਿੰਨੇ ਕੁ ਗ੍ਰਾਂਟਾਂ ਜਿਹੜੀਆਂ ਅਮਰਗੜ੍ਹ ਹਲਕੇ 'ਚ ਖਰਚ ਕਰ ਚੁੱਕੇ ਨੇ। ਸਵਾਗਤ ਹੈ ਸਰ ਤੁਹਾਡਾ ਜੀ।
ਹਾਂ, ਬਹੁਤ ਬਹੁਤ ਧੰਨਵਾਦ। ਤੇ ਮੈਂ ਪਿਛਲੇ 15-20 ਦਿਨ ਹੋ ਗਏ, ਬਹੁਤ ਸਾਰੇ ਸਕੂਲਾਂ 'ਚ ਤਿੰਨ, ਕਦੇ ਚਾਰ, ਕਦੇ ਪੰਜ ਸਕੂਲਾਂ 'ਚ ਵਾਰੀ ਸੁੱਧੀ ਜਾਂਦੇ ਹਾਂ, ਕਿਉਂਕਿ ਸਾਡੇ ਹਲਕੇ 'ਚ 125-26 ਪਿੰਡ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਮੁੱਢਲੀਆਂ ਲੋੜਾਂ ਨੇ ਤੇ ਸਕੂਲਾਂ ਦੀਆਂ ਕਰੀਬ ਕਰੀਬ ਉਹਨਾਂ ਸਾਰੀਆਂ ਲੋੜਾਂ ਪੂਰੀਆਂ ਕਰ ਰਹੇ ਹਾਂ। ਜਿਵੇਂ ਤੁਸੀਂ ਇੱਥੇ ਦੇਖਿਆ ਵੀ ਕਮਰੇ ਦੇ ਵਿੱਚ 7.5 ਲੱਖ ਦੀ ਗ੍ਰਾਂਟ, ਨਾਲ ਸਾਡੇ ਦੂਜੇ ਪਾਸੇ ਬਾਊਂਡਰੀ ਆ ਜਿਹਦੀ 14.5 ਲੱਖ, ਕਰੀਬ 21 ਲੱਖ ਦੇ ਇਰਦ ਗਿਰਦ ਇੱਥੇ ਸਕੂਲ ਤੇ ਰੁਪਈਆ ਲੱਗਿਆ। ਟੋਟਲ ਹਲਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਹਰਜੋਤ ਸਿੰਘ ਬੈਂਸ ਨੇ 9 ਕਰੋੜ ਤੋਂ ਵੀ ਉੱਪਰ ਰੁਪਈਆ ਹੁਣ ਤੱਕ ਲੱਗ ਚੁੱਕਿਆ। ਇੱਕ ਹਲਕੇ ਦੇ ਲਈ ਇੰਨੀ ਅਮਾਉਂਟ ਇੱਕ ਲਗਾ ਦੇਣੀ ਇੱਕ ਸਰਕਾਰ ਦੀ ਨੇਕ ਨੀਤ ਦਾ ਕੰਮ ਆ, ਕਿਉਂਕਿ ਇਹ ਸਾਡੀ ਸਰਕਾਰ ਇਹ ਸੋਚਦੀ ਵੀ ਸਾਡੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਬਹੁਤ ਚੰਗਾ ਬਣੇ। ਚੰਗੇ ਭਵਿੱਖ ਬਣਾਉਣ ਦੇ ਲਈ ਬੱਚਿਆਂ ਨੂੰ ਮੁੱਢਲੀ ਵਿੱਦਿਆ ਤੇ ਢਾਂਚਾ ਦੇਣਾ ਜ਼ਰੂਰੀ ਆ। ਹੁਣ ਜੇ ਸਾਡੇ ਬੱਚੇ ਮੁੱਢਲੀਆਂ ਸਹੂਲਤਾਂ ਤੋਂ ਹੀ ਮੁਨਕਰ ਹੋਣਗੇ, ਉਹਨਾਂ ਨੂੰ ਮਿਲੂਗਾ ਹੀ ਨਹੀਂ ਤੇ ਅੱਗੇ ਤਰੱਕੀ ਕੀ ਕਰਨਗੇ? ਸਕੂਲਾਂ ਦਾ ਜਿਹੜਾ ਢਾਂਚਾ ਹੁੰਦਾ, ਸਕੂਲ ਸ਼ਬਦ ਬੋਲਣ ਨਾਲ ਸਕੂਲ ਨਹੀਂ ਬਣ ਜਾਂਦਾ। ਸਕੂਲ ਇੱਕ ਬਹੁਤ ਵੱਡੇ ਢਾਂਚੇ ਦਾ ਨਾਮ ਹੁੰਦਾ, ਜਿਹਦੇ ਵਿੱਚ ਲੈਬਸ ਹੁੰਦੀਆਂ ਨੇ, ਸਪੋਰਟਸ ਦੇ, ਖੇਡਾਂ ਦੇ ਮੈਦਾਨ, ਬਾਊਂਡਰੀਆਂ, ਕਮਰੇ, ਫਰਨੀਚਰ, ਜਿਵੇਂ ਹੁਣ ਅਸੀਂ ਨਾਲ ਬੋਰਡ ਲੱਗ ਰਹੇ ਨੇ, ਜੇ ਇਲੈਕਟ੍ਰਿਕ ਬੋਰਡ ਨੇ ਜਿਹੜੇ YouTube ਨਾਲ ਜੁੜੇ ਹੁੰਦੇ ਨੇ। ਮਤਲਬ ਅੱਜ ਯੁੱਗ ਬਦਲ ਗਿਆ। ਜੇ ਸਾਡੇ ਪ੍ਰਾਇਮਰੀ ਜਿਹੜੇ ਸਕੂਲ ਨੇ, ਹਾਈ ਸਕੂਲ ਨੇ, ਉਹ ਪ੍ਰਾਈਵੇਟ ਸਕੂਲਾਂ ਤੋਂ ਵੀ ਬਿਹਤਰ ਸਹੂਲਤਾਂ ਦੇ ਰਹੇ ਨੇ, ਬਿਹਤਰ ਪੜ੍ਹਾਈ ਕਰਾ ਰਹੇ ਨੇ, ਜਿਸ ਕਰਕੇ ਸਾਡੇ ਪੰਜਾਬ ਦੀ ਜਿਹੜੀ ਜਨਤਾ ਹੁਣ ਬਹੁਤ ਜ਼ਿਆਦਾ ਇਸ ਗੱਲ ਤੋਂ ਖੁਸ਼ ਆ। ਮੁੱਖ ਮੰਤਰੀ ਜੀ ਦਾ ਇਹੋ ਜਿਹੇ ਉੱਦਮ ਦੇ ਸਦਕਾ ਹੀ ਇਹ ਕੁਝ ਹੋਣ ਦੀ ਸੰਭਵ ਹੋਇਆ ਹੈ।
ਐਮਐਲਏ ਸਾਹਿਬ, ਤੁਸੀਂ ਇੱਕ ਸਕਸੈਸਫੁਲ ਸਕੂਲ ਰਨ ਕਰ ਰਹੇ ਹੋ, ਕੀ ਮੰਨ ਲਓ ਉਸ ਤਰ੍ਹਾਂ ਕੋਈ ਸਰਕਾਰੀ ਸਕੂਲਾਂ 'ਚ ਵੀ ਕੋਈ ਨੀਤੀਆਂ ਵੱਖਰੀਆਂ ਤੁਸੀਂ ਲੈ ਕੇ ਆ ਰਹੇ ਹੋ? ਜਿਵੇਂ ਤੁਹਾਡਾ ਪ੍ਰਾਈਵੇਟ ਸਕੂਲ ਤੁਸੀਂ ਵਧੀਆ ਤਰੀਕੇ ਨਾਲ ਚਲਾ ਰਹੇ ਹੋ, ਕੋਈ ਇਸ ਤਰ੍ਹਾਂ ਕੋਈ ਸਰਕਾਰੀ ਸਕੂਲਾਂ ਵਾਸਤੇ ਵੀ ਕਰ ਰਹੇ ਹੋ?
ਨਹੀਂ, ਉਹ ਇਹ ਨਹੀਂ ਹੁੰਦਾ, ਕੋਈ ਸਮਾਂ ਥਾਂ ਹੁੰਦਾ, ਪਰ ਸਾਡੇ ਕੋਲੇ ਸਰਕਾਰੀ ਸਕੂਲ ਉਹਨਾਂ ਤੋਂ ਵੀ ਉੱਪਰ ਦੇ ਹੈਗੇ ਨੇ, ਉਦੋਂ ਬਿਲਡਿੰਗਾਂ ਵਧੀਆ ਹੈਗੀਆਂ ਨੇ, ਉਹਨਾਂ ਨੂੰ ਸਹੂਲਤਾਂ ਵਧੀਆ ਨੇ ਅਤੇ ਪੜ੍ਹਾਈ ਵੀ ਬਹੁਤ ਮੁਕਾਬਲੇ ਦੀ ਪੜ੍ਹਾਈ। ਤਾਂ ਜੇ ਹੁਣ ਸਾਰੇ ਮੁਕਾਬਲੇ ਦੀ ਚਾਹੁੰਦੇ ਅਸੀਂ ਹਰ ਸਕੂਲ 'ਚ ਇੱਕੋ ਜਿਹੀ ਹੋਵੇ, ਜੇ ਇੱਕ ਸਕੂਲ 'ਚ ਵਧੀਆ ਹੋ ਰਹੀ ਹੈ, ਦੂਏ 'ਚ ਘਟੀਆ ਕਿਉਂ ਹੋ ਰਹੀ ਹੈ? ਜਿਹੜੇ ਬੱਚੇ ਦਾ ਭਵਿੱਖ ਗਿਆ ਤਾਂ ਗਿਆ। ਅਸੀਂ ਤਾਂ ਸਾਰੇ ਸਕੂਲਾਂ ਦੇ ਸਾਰਿਆਂ ਦਾ ਭਵਿੱਖ ਉੱਜਲ ਕਰਨ ਦੇ ਲਈ ਕਰਨਾ। ਸਾਡੇ ਬੜੇ ਚੋਟੀ ਦੇ ਸਕੂਲ ਨੇ ਅਮਰਗੜ੍ਹ ਹਲਕੇ ਦੇ ਵਿੱਚ, ਜਿਨ੍ਹਾਂ ਦਾ ਨਾਮ ਬੜਾ ਅਤੇ ਮੈਨੂੰ ਲੱਗਦਾ ਕਈ ਪ੍ਰਾਈਵੇਟ ਸਕੂਲਾਂ ਨਾਲੋਂ ਸਾਡੇ ਸਕੂਲ ਬਿਹਤਰ ਨੇ।
ਪਾਣੀਆਂ ਦਾ ਮੁੱਦਾ ਚੱਲ ਰਿਹਾ, ਪਾਣੀਆਂ ਤੁਸੀਂ ਆਵਾਜ਼ ਵੀ ਉਠਾਈ ਹੈ, ਡਾਰਕ ਜ਼ੋਨ ਬਣੇ ਪਏ ਨੇ ਅਮਰਗੜ੍ਹ ਅਤੇ ਮਲੇਰਕੋਟਲਾ ਦੇ ਕਈ ਜ਼ੋਨ ਨੇ। ਸਰ, ਕਿਵੇਂ ਮੰਨ ਲਓ ਇਹ ਹੇਠਾਂ ਜਿਹੜਾ ਰੀਚਾਰਜ ਪਾਣੀ ਦਾ ਕੋਈ ਇਸ ਤਰ੍ਹਾਂ ਦੀ ਨੀਤੀ ਕੋਈ ਸਰਕਾਰ ਵੱਲੋਂ ਬਣਾਈ ਜਾ ਰਹੀ ਹੈ ਵੀ ਪਾਣੀ ਜਿਹੜਾ ਰੀਚਾਰਜ ਕੀਤਾ ਜਾਵੇ ਧਰਤੀ ਦੇ ਵਿੱਚ?
ਇਹ ਬਹੁਤ ਸਾਰੀਆਂ ਯੋਜਨਾਵਾਂ ਬਣ ਰਹੀਆਂ ਨੇ। ਪਹਿਲੀ ਗੱਲ ਤਾਂ ਇਹ ਆ, ਜੇ ਅਸੀਂ ਇਹ ਬੈਂਕ ਆ ਸਾਡੀ ਧਰਤੀ ਜਿਹੜੀ, ਇਹਦੇ ਵਿੱਚ ਪਾਣੀ ਬੈਂਕ ਆ, ਜੇ ਅਸੀਂ ਕੱਢਾਂਗੇ ਘੱਟ, ਪਾਵਾਂਗੇ ਵੱਧ, ਫੇਰ ਇਹ ਘਾਟਾ ਪੂਰਾ ਹੋਣਾ। ਪਿਛਲੇ 30-35 ਸਾਲਾਂ ਤੋਂ ਨਿਰਦੈਤਾਪੂਰਨ ਸਾਡੇ ਸਰਕਾਰਾਂ ਨੇ ਵਿਵਹਾਰ ਕੀਤਾ, ਜਿਹਦੇ ਕਾਰਨ ਸਾਡੀ ਬਹੁਤ ਸਾਰੇ ਧਰਤੀ ਦਾ ਜਿਹੜਾ ਪਾਣੀ ਤੇ ਡੂੰਘਾ ਹੋ ਗਿਆ। ਡੂੰਘੇ ਹੋਣ ਨਾਲ ਤਾਂ ਹਜ਼ਾਰਾਂ ਸਮੱਸਿਆ ਪੈਦਾ ਹੁੰਦੀਆਂ ਨੇ। ਸਾਡੇ ਰਵਾਇਤੀ ਦਰਖਤ ਗਏ, ਸਾਡੇ ਫਸਲਾਂ 'ਤੇ ਅਸਰ ਪੈ ਗਿਆ ਅਤੇ ਸਾਡੇ ਥੱਲਿਓਂ ਪਾਣੀ ਦੇ ਕਈ ਥਾਂ 'ਤੇ ਪਾਣੀ ਦੇ ਟੈਸਟ ਵੀ ਫੇਲ ਹੋ ਰਹੇ ਤੇ ਉਹ ਤੋਂ ਬਿਨਾਂ ਸਾਡੇ ਗਰੀਬਾਂ ਦੇ ਨਲਕੇ ਵੀ ਵਿਹਲੇ ਹੋ ਗਏ। ਅਤੇ ਮੈਂ ਤਾਂ ਆਸ ਕਰਦਾ ਵੀ ਜੇ 10-15 ਕੁ ਸਾਲ ਸਾਡੀਆਂ ਇਹ ਨੀਤੀਆਂ ਜਾਰੀ ਰਹੀਆਂ ਅਤੇ ਅਸੀਂ ਪੰਜਾਬੀਆਂ ਨੂੰ ਇੱਕ ਵਾਅਦਾ ਕਰਦੇ ਹਾਂ ਵੀ ਦੁਬਾਰੇ ਖੂਹਾਂ 'ਚ ਪਾਣੀ ਆਉਣ ਲਾ ਦਿਆਂਗੇ, ਪਰ ਉਹ ਤਾਂ ਉਹ ਸੰਭਵ ਹੋਊ ਜੇ ਸਾਡੇ ਸਾਰੇ ਲੋਕ ਸਾਥ ਦੇਣਗੇ।
ਬਿਲਕੁਲ ਬਿਲਕੁਲ। ਤੇ ਨਾਲ ਸਾਡੇ ਸਲਾਰ ਨੇ, ਕਿਵੇਂ ਦੇਖਦੇ ਹੋ, ਐਮਐਲਏ ਸਾਹਿਬ ਆਏ ਨੇ, ਕੀ ਕਹੋਗੇ?
ਇਹਨਾਂ ਨੇ ਬਹੁਤ ਬਹੁਤ ਧੰਨਵਾਦ ਕਰਦੇ ਐਮਐਲਏ ਸਾਹਿਬ ਦਾ, 7,51,000 ਦੀ ਗ੍ਰਾਂਟ ਇਹਨਾਂ ਨੇ ਦਿੱਤੀ ਤੇ ਸਕੂਲ ਨੂੰ ਬਹੁਤ ਵਧੀਆ।
ਪਹਿਲਾਂ ਵੀ ਸਕੂਲ ਨੂੰ ਗ੍ਰਾਂਟ ਦੇ ਚੁੱਕੇ?
ਹਾਂਜੀ, ਉਹ ਹਾਈ ਸਕੂਲ ਨੂੰ 14 ਲੱਖ ਦੀ ਆਈ ਹੈ।
ਤੇ ਪਹਿਲਾਂ ਕੋਈ ਹੋਇਆ ਵੀ ਇਹ ਹੋਰ ਸਰਕਾਰਾਂ ਮੌਕੇ ਗ੍ਰਾਂਟ ਆਈ ਹੈ ਸਕੂਲਾਂ ਨੂੰ ਜਾਂ ਕੋਈ?
ਨਹੀਂ ਨਹੀਂ, ਕਿਸੇ ਮੌਕੇ ਨਹੀਂ ਆਈ ਹੈਗੀ। ਧੰਨਵਾਦ ਕਰਦੇ ਐਮਐਲਏ ਸਾਹਿਬ ਦਾ ਬਹੁਤ ਬਹੁਤ।
ਠੀਕ ਠੀਕ, ਧੰਨਵਾਦ ਜੀ। ਇਹ ਸਨ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ ਨੇ ਦੱਸਿਆ ਕਿ ਅਮਰਗੜ੍ਹ ਹਲਕੇ ਜਿਹੜੇ ਸਕੂਲ ਨੇ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਦੀ ਤਰਜ਼ ਤੇ ਲਿਆਂਦਾ ਜਾਊਗਾ ਤੇ ਨਾਲ ਹੀ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ ਹੈ। ਸਹਿਯੋਗੀ ਡਾਕਟਰ ਪਵਿੱਤਰ ਨਾਲ ਜਤਿੰਦਰ ਮਾਨਵੀ, NEWS TODAY PUNJAB, ਅਮਰਗੜ੍ਹ।